ਚੰਗੀ ਗੱਲ ਫਿਰ ਤਾਂ ਮੁੰਡਾ ਵਿਆਹਿਆ ਘੱਟ ਆ। ਜੇ ਆਪਾਂ ਨੂੰਹ ਦੇ ਕਮਰੇ 'ਚ ਕੈਮਰਾ ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਚੰਗੀ ਕਰਤੂਤ ਹੈਗੀ ਆ ਇਹ? ਨਹੀਂ, ਨੋ ਲੋੜ ਪਰੇ ਕਰਿਆ ਕਰੀਏ ਨੋ
ਤੂੰ ਸਿਆਣੀ ਬਿਆਣੀ ਹੈ, ਤੂੰ ਸ਼ਰਮ ਕਰ ਮਾੜੀ ਮੋਟੀ।
ਉਹਦੇ ਹੱਥ ਚੱਕ ਕੇ ਕਿੱਥੇ ਕੁੜੀ ਆ?
ਤੇਰੀ ਕੁੜੀ ਦੇ ਘਰੇ ਕੋਈ ਜਾਵੇ, ਜਾਵੇਂਗੀ ਤੂੰ?
ਕੁੜੀ ਨੂੰ ਬੁਲਾ।
ਤੂੰ ਉਹ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ, ਹੈ?
ਉਹਦੇ ਚਪੇੜਾਂ ਮਾਰਦੀ ਆ, ਉਹਦੇ ਚਪੇੜਾਂ ਮਾਰਦੀ ਆ ਬੂਥੇ ਦੇ ਉੱਤੇ, ਹੈਂ? ਉਹਦੇ ਚਪੇੜਾਂ ਮਾਰਦੀ ਆ, ਕਰ ਹੁਣ ਕੁੱਟ ਮਾਰ। ਤੂੰ ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ।
ਕੁੱਟਦੀ ਆ ਤੂੰ ਕੁੜੀ ਨੂੰ ਤੇ।
ਇਹ ਕੋਈ ਚੰਗਾ ਨਹੀਂ ਵਸਣ ਦਿੰਦੀਆਂ। ਆਪਾਂ ਨੌ ਦੀਆਂ ਸ਼ਰੀਕਣੀਆਂ ਕਿਉਂ ਬਣ ਜਾਂਦੀਆਂ, ਦੱਸਾਂ ਮੈਨੂੰ? ਜਾ ਕੇ ਸਿਆਣੇ ਤੇ ਜਾ ਜਾ ਕੇ ਆਪਣੇ ਮੁੰਡਿਆਂ ਨੂੰ ਤੇ ਕਮਲੇ ਬੋਲੇ ਕਰ ਦਿੰਦੀਆਂ ਵਾ, ਜਦੋਂ ਮੁੰਡੇ ਵਿਆਹੇ ਜਾਂਦੇ ਤੁਹਾਡੇ। ਹੈਂ? ਉਹਦਾ ਕੁੱਟ ਕੁੱਟ ਬੁਰਾ ਹਾਲ ਕੀਤਾ ਵੇ ਕੁੜੀ ਦਾ।
ਕਹਿੰਦੇ ਕਿ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ।
ਘਰੇ ਹੀ ਬੰਦਿਆਂ ਨੂੰ ਬਾਹਰ ਨਹੀਂ ਜਾਣ ਦਿੰਦੇ।
ਸ਼ਰਮ ਨਹੀਂ ਆਉਂਦੀ? ਉਹ ਜਦੋਂ ਡੱਕੇ ਵੱਢਦੀ ਆ, ਅੱਗ ਲਾਉਣੀ ਆ ਜ਼ਮੀਨ। ਗਏ ਤਾਂ ਨਹੀਂ ਤੁਹਾਡੇ ਫਿਰ ਤੇ ਜਾਣ ਦੀ ਕਿਉਂ ਨਹੀਂ? ਕੰਡੇ ਕਾਹਦੇ ਰੱਖੇ ਨੇ?
ਉਹ ਦੇਖੋ ਲੱਕੜਾਂ ਗੈਸ ਤੇ ਪਕਾਉਣ ਨਹੀਂ ਦਿੰਦਾ।
ਕੰਡੇ ਕਾਹਦੇ ਰੱਖੇ ਨੇ? ਬਾਲੇ ਹੌਸਲੇ ਪੈਣ ਵਾਲੇ ਨੇ ਬੰਨ ਕੇ ਲੈ ਜਾਂਦੇ ਚੰਡੀਗੜ੍ਹ, ਨਾਲੇ ਘੋੜਿਆਂ ਨੂੰ ਪੱਠੇ ਪਵਾਵਾਂਗਾ, ਨਾਲੇ ਤੇਰੇ ਸਾਰਾ ਰਕਬਾ ਤੈਨੂੰ ਮੈਂ ਕਰ ਦੂੰ ਲਾਟ।
ਲੱਕੜਾਂ ਕੁੜੀ ਦੇ ਅੰਦਰ ਲਾਈਏ। ਉਹਦਾ ਸਾਰੀ ਜ਼ਮੀਨ 'ਚ
ਸਾਲਾ ਬੰਦਾ ਬੰਨ ਨੂੰ ਪਿਆ ਪਾੜ ਕੇ ਰੱਖ ਕੁੜੀ ਨੂੰ ਮੈਂ ਤੇਰੇ
ਸਾਰੀ ਜ਼ਮੀਨ ਦੀ ਘੋੜੇ ਖੜਕਣਗੇ ਇੱਥੇ। ਇਹ ਹੋਰ ਕੀ ਪਤਾ ਜੀ।
ਤਸਵੀਰ ਦਿਖਾ ਰਹੇ ਹਾਂ, 20 ਕਿੱਲਿਆਂ ਦੀ ਮਾਲਕ ਤਿੱਥੇ ਰਹਿ ਰਹੀ ਹੈ ਟੋਬੇ ਤੇ। ਜਿੰਨੇ ਇੰਨੇ ਇੰਨੇ ਮਾੜੇ ਹਾਲਾਤ ਨੇ ਯਾਰ, ਰੋਣ ਨਿਕਲਦਾ, ਚਾਦਰਾਂ ਥੱਲੇ ਰਹਿ ਰਹੇ ਨੇ। ਇੱਧਰਲੇ ਪਾਸੇ ਮੱਛਰ ਦਾ ਧਾਰਾ, ਮੱਛਰ ਦਾ ਧਾਰਾ।
ਮੈਂ ਕਹਿਣਾ ਜੀ ਆ ਗੋਹਾ ਬੰਦਾ ਤੇਰਾ ਸਿਆਲ ਚ ਨਹੀਂ ਪੈਸਾ
ਉਰੇ ਦਾ ਪਸ਼ੂ ਵੀ ਨਹੀਂ ਰੱਖ ਰਹੇ ਆਪਾਂ।
ਲੈ
ਭਈਆਂ ਨਾਲ ਵੀ ਹਾਲਤ ਮਾੜੀ ਕਰ ਛੱਡੀ ਆ।
ਇਹਨਾਂ ਦੇ ਯਾਰ ਕਿਵੇਂ
ਬੇ।
ਆ ਦੇਖੋ ਤਾਂ ਸਹੀ, ਮੈਂ ਕਹਿਣਾ ਹੇ ਲੋਕੋ, ਉਹ ਦੇਖਣ ਤੋਂ ਪਹਿਲਾਂ 100 ਵਾਰ ਸੋਚੋ ਪਰ।
ਖੜਿਆ ਨਹੀਂ ਜਾਂਦਾ ਜੀ, ਮੂੰਹ ਢੱਕ ਕੇ ਲੱਗਿਆ ਜਾਂਦਾ ਉਰੋਂ ਦੀ। ਉੱਥੇ ਕੱਢਤੀ ਨੂੰਹ ਤੇ ਪੋਤੇ ਆ ਉਰੇ ਕੱਢਤੇ।
ਲੈ ਲੈ, ਆਹ ਦੇਖ ਲੈ ਬਾਈ, ਪਸ਼ੂ ਵੀ ਨਹੀਂ ਰਹਿੰਦੇ ਜਿੱਥੇ ਆਪਾਂ ਬੰਦੇ ਰਹਿਣ ਨੂੰ ਮਜਬੂਰ ਹਾਂ।
ਵਿਚੋਲੇ ਆ ਭਾਈ ਅਸੀਂ।
ਅੱਛਾ, ਕੀ ਨਾਮ ਹੈ ਆਪਣਾ? ਤੁਸੀਂ ਵਿੱਚ ਸਾਫ਼ ਕਰਾਇਆ ਤੀ ਇਹ? ਤੁਹਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਐਂ ਕਰੂ?
ਮੈਂ ਤਾਂ ਹੱਥ ਨੂੰ ਹਾੜੇ ਕੱਢ ਕੇ ਐ ਕਰ ਕਰਕੇ ਲੇਤਾ ਵੀ ਸਾਤੋਂ। ਅਸੀਂ ਬਹੁਤ ਕਿਹਾ ਵੀ ਤੇਰੀ ਮਾਂ ਖਰਾਬ ਹੈ, ਫਿਰ ਜਵਾਕ ਵੀ ਬਦਲ ਗਏ। ਸਾਡੀ ਕੁੜੀ
ਕਿੰਨਾ ਕੈ ਤੋਲਿਆਂ ਦੀ ਛਾਪ ਪਵਾਈ ਤੀ ਬੇਬੇ?
ਕਹਿ ਵੀ ਨਹੀਂ ਐਡੀ ਕੁ- ਨਾ ਨਾ ਨਾ,
ਲਿਆ ਹੋ ਲਾਲ ਤੇ ਦਿਖਾ।
ਕਿੱਡੀ ਕਿੱਡੀ ਕੁ ਛਾਪ ਪਵਾਈ ਤੀ?
ਆਪਾਂ ਤਾਂ ਗੁਰਦੁਆਰੇ ਗੁਰਦੁਆਰੇ ਵਗ ਗਏ।
ਉਹ ਚ ਵੀ ਖਾ ਗਈ ਹੋਣੀ, ਉਹ ਚ ਫਿਰ ਉਹ ਖਾ ਗਈ ਹੋਊ।
ਵਿਚੋਲੇ
ਪੂਰਾ ਨਹੀਂ
ਅਸੀਂ ਤਾਂ ਐ ਸੀ ਸਾਡੀ ਕੁੜੀ ਸੌਖੀ ਵਸੂ ਵੀ।
ਕਰਦੇ ਆ, ਹੁਣ ਕੀ ਪਤਾ ਲੱਗਦਾ, ਵਿਚੋਲੇ ਤੇ ਪਤਾ ਕਰਦੇ ਆ ਵੀ ਸਿਰ ਜੋੜਦੇ, ਹੁਣ ਕੀ ਪਤਾ ਲੱਗਦਾ ਸਿੱਟਾ
ਹਾਂ।
ਹਾਂ।
ਕਿਹੜੇ।
ਬਈ ਆਹ ਸਾਹਮਣੇ ਤੁਹਾਨੂੰ ਟੋਬਾ ਦਿਖਾ ਰਿਹਾ ਜਿੱਥੇ ਨਿਰਾ ਮੱਛਰ ਆ, ਅੰਦਰ ਸ਼ੈੱਡ ਦੇ ਥੱਲੇ ਥੜਿਆ ਵੀ ਨਹੀਂ ਜਾਂਦਾ। ਮੈਂ 5 ਮਿੰਟ ਨਹੀਂ ਥੜਿਆ, ਵੀਡੀਓ ਬੰਦ ਤਰਤੇ ਬਾਹਰ ਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਵੀ ਆਹ ਸ਼ੈੱਡ ਥੱਲੇ ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ, ਕੋਈ ਮੰਜਾ ਨਹੀਂ, ਕੋਈ ਬਿਸਤਰਾ ਨਹੀਂ। ਭੈਣ ਤੇ ਦੋ ਬੱਚੇ ਉਰੇ ਸੌਂਦੇ ਦੀ ਆਰੇ। ਤਸਵੀਰਾਂ ਦੇਖ ਲਓ, ਤੁਹਾਨੂੰ ਧਾਰੇ ਰੋਣ ਨਿਕਲਦਾ ਉਰੇ ਤਸਵੀਰਾਂ 'ਚ।
ਆ ਦੇਖ, ਦੇਖੀ ਜੀ ਕੂਲਰ ਦੇਖ, ਦੇਖੀ ਚੱਲਦਾ ਨਹੀਂ, ਚੱਲਦਾ ਨਹੀਂ ਹੈਗਾ ਇਹ, ਚੱਲਦਾ ਨਹੀਂ ਇਹ।
ਆਹ ਪੁਰਾਣਾ ਕੂਲਰ ਇਹੋ ਜਿਹਾ ਤਾਂ ਇਹੋ ਜਿਹਾ ਤਾਂ ਪੰਜਾਂ ਲੱਭ ਵੀ ਨਹੀਂ ਹੁੰਦਾ ਜਿਹੋ ਜਿਹਾ ਪੰਜਾਬ 'ਚ ਹਾਲ ਆ।
ਜਿਹੜਾ ਜਿਹੜਾ 20 ਕਿੱਲੇ ਵਾਲੀ ਕੁੜੀ ਨੂੰ ਦਿੱਤਾ ਇਹ ਚੱਲਦਾ ਨਹੀਂ।
ਅੱਛਾ ਜੀ।
ਹਾਂਜੀ, ਉਹ ਦੇਖੀ, ਦੇਖ ਉੱਥੇ ਮੇਰੇ ਸਾਪੇ ਨੇ ਕੀ ਆ ਉੱਥੇ ਹੈਗਾ ਕੁਛ?
ਆਹ ਦੇਖ ਲਓ ਵੀਰੇ, ਉਰੇ ਸੱਪਾਂ ਦਾ ਧਾਰਾ ਬਾਈ ਕਿੱਥੇ ਬਾਈ, ਉਰੇ ਤਾਂ ਆਪਾਂ ਪਸ਼ੂ ਵੀ ਨਹੀਂ ਰੱਖਦੇ।
ਦੇਖੀ, ਦੇਖੀ ਆਪਦੇ ਹਾਲਾਤ ਦੇਖ ਲੈ।
42 45 ਟੈਂਪਰੇਚਰ ਹੈ, ਚਾਦਰ ਦੇਖ ਲੈ ਕਿੰਨੀ ਤਪਦੀ ਹੈ ਇਹ, ਜਿੱਥੇ ਕੁੜੀ ਰਹਿੰਦੀ ਸੀ। ਇੰਨਾ ਬੁਰਾ ਹਾਲ ਕਰਿਆ ਵੀਰੇ ਕੁੜੀ ਦਾ, ਤੂੰ ਛੱਡ ਦੇ ਕੰਮ। ਅਸੀਂ ਤੈਨੂੰ ਦੱਸ ਨਹੀਂ ਸਕਦੇ, ਇੰਨੇ ਮਾੜੇ ਹਾਲਾਤ ਨੇ। ਉਹਦਾ ਵਿਚਾਰੀ ਧੰਨ ਹੈ ਜਿਹੜੀ ਕੱਟ ਗਈ।
ਬਹੁਤ ਜ਼ਿਆਦਾ ਜੀ ਟੌਰਚਰ ਕਰ ਰਹੀ ਸੀ ਇਹ ਕੁੜੀ ਦੀ ਸੱਸ 12 13 ਸਾਲਾਂ ਤੋਂ।
ਬਹੁਤ ਜ਼ਿਆਦਾ।
ਪਰ ਅਸੀਂ ਅੱਜ ਧੰਨਵਾਦ ਕਰਦੇ ਹਾਂ ਨਿਹੰਗ ਸਿੰਘ ਫੌਜਾਂ ਦਾ ਵੀ ਅੱਜ ਕੁੜੀ ਨੂੰ ਇੱਥੋਂ ਆਬਾਦ ਕੀਤਾ ਗਿਆ ਜੀ। ਨਰਕ ਚੋਂ ਕੁੜੀ ਨੂੰ ਕੱਢ ਕੇ ਸਵਰਗਾਂ 'ਚ ਮਤਲਬ ਨਿਹੰਗ ਸਿੰਘਾਂ ਨੇ ਭੇਜਿਆ ਜੀ। ਬਹੁਤ ਬਹੁਤ ਧੰਨਵਾਦ।
ਆਹ ਦੇਖ ਲਓ ਚੁੱਲ੍ਹਾ ਬਾਈ, ਆਹ ਲੋਹੇ ਦਾ ਚੁੱਲ੍ਹਾ ਦੇਖ ਲਓ। ਇੱਧਰ ਦਲਜਾਰਾ, ਦਲਜਾਰਾ, ਆਹ ਚੁੱਲ੍ਹੇ ਤੇ ਰੋਟੀ ਲਾਉਣੀ ਦੀ ਦੇਖ। ਆਹ ਚੁੱਲ੍ਹਾ ਦੀ ਬਾਈ, ਚੁੱਲ੍ਹਾ ਜਿਵੇਂ ਆਰਜੀ ਚੁੱਲ੍ਹਾ ਹੁੰਦਾ, ਤੁਸੀਂ ਚੁੱਲ੍ਹੇ ਦੀਆਂ ਤਸਵੀਰਾਂ ਦਿਖਾ ਰਹੇ ਸੀ।
ਆਹ ਜਗ੍ਹਾ ਜੀ, ਆਹ ਜਗ੍ਹਾ ਰੋਟੀ।
ਅੱਛਾ, ਬਾਹਰੇ ਰੋਟੀ ਆ।
ਆਹ ਜਗ੍ਹਾ ਦੇਖੋ, 20 ਕਿੱਲੇ ਵਾਲੇ ਦੀ ਨੂੰਹ ਦਾ ਹਾਲ ਆ, 20 ਕਿੱਲੇ ਵਾਲੇ ਦੀ ਨੂੰਹ ਦਾ।
20 ਕਿੱਲੇ ਵਾਲੀ ਦੀ ਨੂੰਹ
ਆਹ ਦੇਖ ਲਓ, ਆਹ ਇਹਦੇ ਵਿੱਚ
ਪੂਰੀ ਕੱਪੜੇ ਧੋਣੀ ਦੀ ਉਰੇ ਚੁੱਲ੍ਹਾ ਦੀ ਵੀਰੇ।
ਆ ਸੜਕ ਤੇ ਪਹੇ
ਇਹੋ ਜਿਹਾ ਪੰਜਾਬ ਆ ਸਾਡਾ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਕਮਰੇ 'ਚ ਸ਼ਟਰ ਲੱਗਿਆ ਹੋਇਆ।
ਉਹ ਅਸੀਂ ਲੰਗਰ ਲਾਉਣੇ ਆ, ਧਮਕਾ ਕਰਦੇ ਆ।
ਇਹ ਚ ਭੇਜਤੀ ਆ, ਲਾ ਲਓ ਵੀ ਇੱਥੇ ਹੀ ਰਹਿੰਦੇ ਤੇ ਗਰਮੀ ਅੱਗ ਪੈ ਰਹੀ ਹੈ ਹੁਣ। ਇੱਧਰ ਟੋਬਾ ਹੈ ਗੰਦਾ ਨਾਲਾ, ਇੱਧਰ ਆਲੇ ਦੁਆਲੇ ਘੜੀਆਂ ਲੱਕੜੀਆਂ ਹੋਈਆਂ ਛੱਡੀਆਂ ਹੋਈਆਂ ਜਾਣੀ ਕਿ
ਲੱਗ ਜਾਂਦੇ ਆ ਰੋਟੀ ਖਾ ਕੇ ਉਹ ਚੱਕਣਾ ਉਹ।
ਬਾਈ, ਜਿੱਥੇ ਬਹੁਤ ਵੱਡੀ ਬੇਸ਼ਰਮੀ ਗੱਲ ਆ, ਇੱਕ ਸੱਸ ਜਿਹਨੂੰ ਮਾਂ ਦਾ ਦਰਜਾ ਦਿੱਤਾ ਹੋਇਆ, ਪਰ ਉਹ ਮਾਂ ਨਹੀਂ ਬਣੀ। ਇੱਕ ਧੀ ਦੀਆਂ ਤਸਵੀਰਾਂ ਦਿਖਾਈਆਂ ਨੇ ਅਸੀਂ ਵੀ ਆ ਐਡੇ ਪੁੱਠੇ ਥਾਵੇਂ ਰਹਿ ਰਹੀ ਤੀ ਧੀ, ਸੱਪ ਮੱਛਰ ਸਭ ਦਾ ਡਰਦੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ,
ਇਸ ਵਕਤ ਉਹੀ ਨਾਂਗਲੇ ਪਿੰਡ
ਤਸਵੀਰਾਂ ਦਿਖਾ ਰਹੇ ਤੁਹਾਨੂੰ ਅਸੀਂ, ਬਹੁਤ ਮਾੜੀਆਂ ਤਸਵੀਰਾਂ ਨੇ। ਜਿੱਥੇ ਲੋਕ ਧੀਆਂ ਨੂੰ ਲਾਲਚ 'ਚ ਵਿਆਹੁੰਦੇ ਨੇ, ਉਹਨਾਂ ਨੂੰ ਲਾਲਚ ਵੀ ਛੱਡਣਾ ਚਾਹੀਦਾ।
ਕੱਢ ਕੇ ਛੱਪੜ ਦੇ ਕੰਢੇ ਤੇ ਇੱਕ ਸ਼ਟਰ ਵਾਲੇ ਕਮਰੇ 'ਚ ਬਿਠਾ ਸੀ, ਸ਼ਾਇਦ ਤੁਹਾਡਾ ਵਧੀਆ ਲੱਗ ਰਿਹਾ।
ਕੋਈ ਪਤਾ ਐ ਹੁੰਦਾ ਵੀ ਚੱਲ ਬੁੜੀਆਂ ਦਾ ਕੀ ਹੁੰਦਾ ਹੈ, ਵੀ ਚੱਲ ਐ
ਵੀ ਸੈੱਟ ਵਿਆਹ ਹੋ ਕੇ ਸੈੱਟ ਹੋ ਜੂ।
ਵੀ ਚੱਲ ਬੁੜੀਆਂ ਦਾ ਕੀ ਹੁੰਦਾ।
ਹੁਣ ਫਿਰ ਤੰਗ ਦੀ ਕੁੜੀ ਹੁਣ?
ਅੰਗ ਬਈ ਕਾਹਨੂੰ, ਬਸ ਭੁੱਖੀ ਰਹਿੰਦੀ ਸੀ ਢਿੱਡੋਂ।
ਅੱਛਾ।
ਗੁੜ ਦੀ ਡਲੀ ਨਹੀਂ ਚੱਕਣ ਦਾ ਹੁਕਮ।
ਅੱਛਾ।
ਵੱਡਾ ਮੁੰਡਾ ਖਾਂਦਾ, ਚੱਕ ਕੇ ਲੈ ਜਾਂਦੀ, ਤੜਕੇ ਲੈ ਲਈ ਵੀ ਇਹ ਕੁੜੀ ਨਾ ਖਾ ਲੈ, ਛੋਟਾ ਮੁੰਡਾ ਨਾ ਖਾ ਲੈ।
ਅੱਛਾ, ਗੁੜ ਦੀ ਡਲੀ ਵੀ ਮੂਹਰੋਂ ਚੱਕ ਕੇ ਲੈ ਜਾਂਦੀ ਸੀ ਬਈ, ਦੇਖ ਲਓ।
ਵੱਡੇ ਨੂੰ ਤਾਂ ਦਿੰਦੀ ਸੀ, ਛੋਟੇ ਮੁੰਡੇ ਨੂੰ ਤੇ ਭਾਂਜੇ ਨੂੰ ਨਹੀਂ।
ਹਾਂ। ਛੋਟੇ ਪੋਤੇ ਨੂੰ ਨਹੀਂ, ਵੱਡੇ ਪੋਤੇ ਨੂੰ ਨਹੀਂ ਦਿੰਦੀ ਸੀ।
ਵੱਡੇ ਨੂੰ ਦਿੰਦੀ ਆ। ਕੋਈ ਵੀ ਚੀਜ਼ ਹੈ ਇਹਨਾਂ ਤੋਂ ਕੋਈ ਮਾੜੀ ਟੁੱਕ ਦੀ ਬੁਰਕੀ ਹੈ ਬਸ ਬਾਹਰੋਂ।
ਫਿਰ ਸੋਨੂੰ ਸਾਹਸ ਹੋਇਆ ਵੀ ਅੱਗੇ ਤੋਂ ਜਿਹੜਾ ਕੋਈ ਸਾਖ ਕਰਾਵੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਦੇਖ ਕੇ ਕਰਾਓ?
ਆਪਾਂ ਤਾਂ ਕਹਿੰਦੇ ਕੋਈ ਲਾਲਚ ਨਾ ਕਰੋ, ਕੋਈ ਪਹਿਲਾਂ ਬੰਦੇ ਦੇਖੋ, ਬੰਦੇ ਦੇਖੋ, ਚਾਹੇ 2 ਕਿੱਲੇ ਘੱਟ
ਪਤਾ ਕਰੋ ਪਿੰਡ 'ਚ ਵੀ ਕਿਵੇਂ ਨੇ।
ਸਾਨੂੰ ਤਾਂ ਐ ਅੱਡ ਕੇ ਹੀ ਨਣਦ
ਜਿਹੜਾ ਵੀ ਕੋਈ ਸਾਕ ਕਰਾਉਂਦਾ ਹੈ, ਜਿਹੜਾ ਜਾ ਕੇ ਮੂੰਹ ਅੜਦਾ ਹੈਗਾ ਵੀ ਮੈਂ ਇੰਨੇ ਲੱਖ ਰੁਪਏ ਲੈਣੇ ਨੇਗੇ, ਧੀਆਂ ਵਾਲਿਆਂ ਤੋਂ ਰੁਪਏ ਮੰਗਦੇ ਨੇਗੇ, ਮੈਂ ਕਹਿੰਦਾ ਉਹਦੇ ਬਾਹਰ ਕੇ ਜਾ ਕੇ ਨਹੀਂ ਖੜਨਾ ਚਾਹੀਦਾ, ਉਹਦਾ ਪਾਣੀ ਨਹੀਂ ਪੀਣਾ ਚਾਹੀਦਾ ਉਹ ਜਿਹੇ ਬੰਦੇ ਦਾ, ਜਿਹੜਾ ਧੀਆਂ ਵਾਲਿਆਂ ਤੋਂ ਮੂੰਹ ਅੱਡ ਕੇ ਰੁਪਏ ਲੈਂਦਾ। ਜਿਹੜਾ ਧੀ ਭੈਣ ਨੂੰ ਲਾ ਲਓ ਤੁਸੀਂ 20 ਸਾਲ ਦੀ ਨੂੰ ਪਾਲ ਪਲੋਸ ਕੇ ਅਸੀਂ ਦੂਏ ਦੇ ਪੱਲੇ 'ਚ ਪਾ ਦਿੰਦੇ ਆਂਗੇ, ਅਸੀਂ ਉਹਨਾਂ ਤੋਂ ਫਿਰ ਰੁਪਈਏ ਮੰਗਦੇ ਆਂ। ਅਸੀਂ ਧੀਆਂ ਦਾ ਮਾਸ ਖਾਂਦੇ ਹਾਂ, ਇੱਕ ਪਾਸੇ ਕਹਿੰਦੇ ਅਸੀਂ ਮਾਸ ਨਹੀਂ ਖਾਂਦੇ। ਆਹ ਹੋਰ ਮਾਸ ਤੋਂ ਵੱਧ ਕੀ ਹੈਗਾ?
ਆ ਮਾਸ ਖਾਣਾ ਹੀ ਹੈਗਾ। ਧੀਆਂ ਦਾ ਮਾਸ ਨਹੀਂ ਖਾਂਦੇ ਇਹ, ਧੀਆਂ ਵਾਲੇ ਤੇ ਰੁਪਈਏ ਨਹੀਂ ਲੈਂਦੇ। ਫਿਰ ਪੈਲਸਾਂ 'ਚ ਚੰਗੇ ਚੰਗੇ ਵਧੀਆ ਵਿਆਹ ਕਰਵਾਉਂਦੇ ਨੇ, ਚੰਗੀਆਂ ਡਿਮਾਂਡਾਂ ਰੱਖਦੇ ਨੇ। ਅਸੀਂ ਤਰਨਾਟਾਂ ਨੂੰ ਕਹਿੰਦੇ ਆ ਸਾਰਿਆਂ ਨੂੰ ਜਿਹੜੇ ਮੰਗ ਕਰਦੇ ਨੇ ਇਹ ਚੀਜ਼ਾਂ ਦੀ।
ਨਾ ਜਿਹੜੇ ਤੰਗ ਕਰਦੇ ਨੇ, ਉਦੋਂ ਬਾਅਦ ਆਹ ਹਾਲਾਤ ਅੱਜ ਵਾਲੇ।
ਇਹ ਬਹੁਤ ਮਾੜੇ ਨੇ। ਹੁਣ ਇਹ ਖਾਲਸਾ ਜਾਗ ਪਿਆ, ਫੌਜਾਂ ਸਾਰੀਆਂ ਨਿਹੰਗ ਸਿੰਘ ਫੌਜਾਂ, ਜਿੱਥੇ ਵੀ ਕਿਤੇ ਨਿਹੰਗ ਸਿੰਘ ਬੈਠੇ ਨੇਗੇ ਆ ਫੌਜਾਂ ਨੇ ਆਲੇ ਦੁਆਲੇ, ਜਿਹੜੀ ਵੀ ਕੋਈ ਧੀ ਭੈਣ ਤੰਗ ਹੈਗੀ, ਪਰੇਸ਼ਾਨ ਹੈਗੀ, ਜਾ ਕੇ ਫਰਿਆਦ ਕਰੇ।
ਜੇ ਕੋਈ ਨੂੰਹ ਤੰਗ ਕਰਦੀ ਹੈ ਤਾਂ ਵੀ?
ਹਾਂ, ਸਭ ਵਾਸਤੇ ਹੈ।
ਠੀਕ ਹੈ ਜੀ।
ਸਭ ਵਾਸਤੇ ਹੈ ਤਾਂ।
ਆਵਾਜ਼ ਆ, ਸਾਡਾ ਗਰੁੱਪ ਬਣਿਆ ਹੋਇਆ ਸਿੰਘ ਸਿੰਘਣੀਆਂ ਦਾ ਗਰੁੱਪ, ਹੱਕ ਸੱਚ ਦੀ ਆਵਾਜ਼। ਉੱਥੇ ਰੋਜ਼ ਹੀ ਇੱਕ ਤੋਂ ਇੱਕ ਫੈਸਲਾ ਆਉਂਦਾ ਸਾਡੇ ਗਰੁੱਪ ਦੇ ਵਿੱਚ। ਪਹਿਲੋਂ ਕਹਿੰਦਾ ਵੀ ਕੁੜੀ ਵਿੱਚ ਸੱਚਾਈ ਚਾਹੀਦੀ, ਤੁਹਾਡੇ 'ਚ ਸੱਚਾਈ ਚਾਹੀਦੀ। ਸਾਡਾ ਖਾਲਸਾ ਜਿਹੜਾ ਤਰਨਾ ਦਲ ਅਰਬਾ ਖਰਬਾ ਸਾਰਾ ਤੁਹਾਡੇ ਨਾਲ ਖੜਾ। ਅਸੀਂ ਭੇਜੀ ਦੀਆਂ ਵੀ ਫੌਜਾਂ ਉੱਥੇ ਵੱਧ ਤੋਂ ਵੱਧ, ਜਿੱਥੇ ਮਹਾਰਾਜ ਚੜ੍ਹਦੀ ਕਲਾ, ਕਈ ਧੀਆਂ ਵਸਾ ਕੇ ਵੀ ਆਏ ਆ। ਅੱਜ ਉਹ ਆਪਾਂ ਚੜ੍ਹਦੀ ਕਲਾ ਲਾਈ ਇੱਥੇ ਅਰਦਾਸ ਕਰਕੇ, ਮਰਚੀ ਦੀ ਰਗੜੇ ਲਾ ਕੇ ਅਰਦਾਸ ਕਰਕੇ ਕੰਧ ਕਢਾ ਕੇ ਅੱਜ ਸਾਰਾ ਆਂਢ ਗੁਆਂਢ ਵੀ ਆਪਣੇ ਨਾਲ ਆ। ਸਾਰੇ ਕਹਿੰਦੇ ਵੀ ਬਹੁਤ ਵਧੀਆ ਕਰਿਆ ਤੁਸੀਂ।
ਬੇਬੇ
ਕੱਲਾ ਕੱਲਾ ਕਰਿਆ ਕਰੋ ਹਨਾ। ਆਹ ਦੇਖ ਲਓ, 20 ਕਿੱਲਿਆਂ ਦੇ ਲਾਲਚ ਵਿੱਚ ਰਿਸ਼ਤਾ ਦਿੱਤਾ, ਐਡੀ ਸੋਹਣੀ ਸੁਨੱਖੀ ਕੁੜੀ ਹੈ।
ਬਾਈ ਦੇਖ, ਆ ਜਾਓ ਭਾਈ।
ਬੋਲਣ ਵਾਲੀ ਨਾ ਕਪੱਤੀ ਕੁੜੀ ਹੈ। ਤੇ ਆਹ ਸਮਾਈ ਵੇਖੋ ਇਹਦੇ ਥੱਲੇ ਤਪਦੀ ਏਡੀ ਗਰਮੀ ਦੇ ਵਿੱਚ ਪੋਤਿਆਂ ਨੂੰ।
ਆ ਖੜਿਆ ਨਹੀਂ ਜਾਂਦਾ ਆਪਾਂ ਤੋਂ ਹੁਣ।
ਉਹੀ ਕਹਿ ਰਹੀ, ਸੱਪਾਂ ਦਾ ਘਰ ਆ ਲਾਗੇ, ਦੇਖੋ ਕਿੰਨੀ ਬੁਰੀ ਹਾਲਤ ਆ ਵੀ ਆਹ ਰਹਿਣ ਵਾਲੀ ਜਗ੍ਹਾ ਵਾ ਨੱਕ
ਕਿਉਂ ਭਾਈ, ਕਿੰਨੇ ਉਰੇ ਤਾਂ ਫਿਰ ਬਹੁਤ ਔਖਾ ਹੋਊ।
ਬਹੁਤ ਔਖਾ ਜੀ, ਦਿਨ ਰਾਤ ਗਰਮੀ ਚ।
ਫਿਰ ਵੀ ਇਹਦੀ ਸ਼ਾਬਾਸ਼ ਆ।
ਹਾਂਜੀ।
ਦਿਨ ਰਾਤ ਗਰਮੀ ਚ ਰਹਿਣਾ ਪੈਂਦਾ ਬੱਚਿਆਂ ਨਾਲ ਜੀ।
ਅੱਛਾ।
ਹਲੇ ਤਾਂ ਜੀ ਉਰੇ ਬਹੁਤ ਸਫਾਈ ਕਰਕੇ ਗਏ ਨੇ ਸਾਡੇ ਮਾਰੇ, ਕਹਿੰਦੇ ਵੀ ਤੁਸੀਂ ਇੰਨੇ ਗੰਦ ਚ ਰਹਿ ਰਹੇ ਹੋ ਨਰੇਗਾ ਵਾਲੇ।
ਨਰੇਗਾ ਵਾਲੇ ਤੁਹਾਡੀ ਸਫਾਈ ਕਰਕੇ?
ਹਾਂਜੀ, ਇੱਧਰ ਸਫਾਈ ਕਰਕੇ ਗਏ ਨੇ, ਤਰਸ ਦੇ ਮਾਰੇ ਕਹਿੰਦੇ ਵੀ ਤੁਸੀਂ ਇੰਨੇ ਗੰਦ ਚ ਕਿਵੇਂ ਰਹੋਗੇ।
ਨਾਲਾ ਬੇਟਾ?
ਹਾਂਜੀ, ਬੇਟੇ ਦੋ ਨੇ।
ਪੂਰੀ ਰਹਿੰਦੀ ਤੇ ਵੀ ਤੁਹਾਡੀ ਦੇਖੋ ਵੀ ਘਰੋਂ ਹੀ ਸੱਸ ਨੇ ਕੱਢ ਤੇ ਦੇਖ ਲਓ 20 ਕਿੱਲੇ ਕੀ ਕਰੂਗੀ। ਤੁਸੀਂ ਮਾਤਾ ਹੋ ਇਹਨਾਂ ਦੇ? ਤੁਸੀਂ ਨਾਲ ਰਹਿੰਦੇ ਤੇ?
ਕੁੱਟ ਕੇ ਕੱਢੀ ਜੀ। ਰਾਤ ਨੂੰ ਮੇਰਾ ਮੁੰਡਾ ਆ ਗਿਆ, ਉਹਨੇ ਵਿਚਾਰੇ ਨੂੰ ਫੜ ਕੇ ਲੈ ਗਿਆ ਵਿਚਾਰਾ, ਹੋਰ ਕੀ ਕਰੇ।
ਅੱਛਾ, ਤੁਸੀਂ ਫਿਰ ਪੇਕੇ ਨਹੀਂ ਗਏ?
ਪੇਕੇ ਅਸੀਂ ਕੁਝ ਕੁ ਦਿਨ ਗਏ ਸੀ ਜੀ, ਪਰ ਮੈਂ ਉੱਥੇ ਰਹਿਣਾ ਨਹੀਂ ਚਾਹੁੰਦੀ ਸੀ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਸੀ।
ਸਹੁਰੀਂ ਰਹਿਣਾ ਚਾਹੁੰਦੀ ਸੀ, ਦੇਖ ਸਕਦੇ ਹੋ ਵੀ।
ਕਹਿੰਦੀ ਬੋਝ ਨਹੀਂ ਬਣ ਸਕਦੀ ਆਪਣੇ ਭਾਈ ਦਾ ਹੁਣ।
ਤੁਸੀਂ ਮਾਤਾ ਹੋ ਇਹਨਾਂ ਦੇ?
ਹਾਂ, ਮਾਤਾ ਮੈਂ।
ਤੁਸੀਂ ਵੀ ਨਾਲੇ ਰਹਿੰਦੇ ਸੀ ਆ, ਫਿਰ ਰਹਿਣਾ ਪਿਆ ਤੁਹਾਨੂੰ।
ਰਹਿਣਾ ਪਿਆ।
ਕੱਲੀ ਉਰੇ ਕਿਵੇਂ ਰਹੂ?
ਹਾਂ।
ਦੋਸਤੋ, ਇਹ ਲਾ ਲਓ ਵੀ ਇਹ ਹੁਣ ਇਹ ਹਾਲਾਤ ਨੇ ਉਰੇ, ਸਾਥੋਂ ਖੜਿਆ ਨਹੀਂ ਜਾ ਰਿਹਾ, ਇੰਨੀ ਗਰਮੀ ਹੈ। ਕਿਉਂ ਬਾਬਾ ਜੀ?
ਛੱਪੜ ਆ, ਦੇਖ ਲਓ।
ਨਹੀਂ ਠੀਕ ਹੈ ਜੀ, ਇਹ ਸਾਰਾ ਕੁਝ ਸਾਹਮਣੇ ਦਿਸਦਾ ਹੈ। ਪਰ ਅਸੀਂ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਲਾਲਚ ਚ ਆ ਕੇ ਇਹ ਜੀ ਧੀ ਭੈਣ ਨੂੰ ਡੋਬਦੇ ਨੇ।
ਇਹ ਤਾਂ ਜਮੇ-
ਖੂਹ ਚੜਦਾ ਜੀ ਖੂਹ।
ਬਾਈ ਜੀ, ਨਿਉ ਧਰੀ ਦੀ ਅੱਜ ਕਿੰਨੀ ਖੁਸ਼ੀ ਆ ਤੋਦੀ ਆਪਾਂ?
ਬਹੁਤ ਜ਼ਿਆਦਾ ਜੀ, ਅਸੀਂ ਤਾਂ ਬਹੁਤ ਜ਼ਿਆਦਾ ਖੁਸ਼ੀ ਆ, ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਆ ਵੀ 12 ਸਾਲ ਬਾਅਦ ਰੂੜੀ ਦੀ ਸੁਣੀ ਹੈ। ਸੋ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ, 12 ਸਾਲ ਬਾਅਦ ਸਾਡੀ ਧੀ ਨੂੰ ਇਨਸਾਫ ਦਿੱਤਾ ਹੈ ਨਿਹੰਗ ਸਿੰਘ ਫੌਜਾਂ ਨੇ। ਸੋ ਕੰਧ ਦੀ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਉਰੇ ਵਸ ਜੂਗੀ ਜੀ।
ਬੇਬੇ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਇਹੋ ਕਹਿਣਾ ਵੀ ਆਂਢ ਗੁਆਂਢ ਸਾਰਾ ਖੁਸ਼ ਹੋ। ਆਂਢ ਗੁਆਂਢ ਵੀ ਕਹਿੰਦੇ ਵੀ ਸਾਹੀ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ ਸੀ, ਅਸੀਂ ਮਿਲ ਨਹੀਂ ਪਾਉਂਦੇ। ਹੁਣ ਤੁਸੀਂ ਕੰਧ ਕੱਢਤੀ, ਅਸੀਂ ਮਿਲਾਂਗੇ ਵੀ, ਇਹਦੇ ਕੋਲ ਬੈਠਾ ਖਲੋਤਾਂਗੇ, ਇਹ ਸਾਡੇ ਕੋਲ ਬੈਠਾ ਖਲੋਤੇ। ਇਹਦਾ ਸੁਭਾਅ ਦੀ ਸਾਨੂੰ ਕੋਈ ਲਾਂਭਾ ਨਹੀਂ ਆਇਆ, ਇਹਦੀ ਸੱਸ ਦਾ ਲਾਂਭਾ ਹਰ ਇੱਕ ਥਾਂ ਆਇਆ।
ਕਿਉਂ ਭਾਈ ਤੰਗ ਸੀ?
ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਆਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ। ਇੱਕ ਜਿਵੇਂ ਕਾਲੇ ਪਾਣੀਆਂ ਦੀ ਜੇਲ੍ਹ ਨਹੀਂ ਹੁੰਦੀ, ਉਹ ਜੇਲ੍ਹ ਚੋਂ ਨਿਕਲ ਕੇ ਆਬਾਦ ਕਰੀ ਆ ਭਾਈ ਅਸੀਂ। ਜੇ ਕੋਈ ਸਾਡੀ ਗਲਤੀ ਆ ਤਾਂ ਸਾਡੇ ਪੱਲੇ ਪਾਇਓ, ਜੇ ਕਿਸੇ ਦੀ ਧੀ ਭੈਣ ਆ ਦੁਖੀ ਤਾਂ ਸਾਡੇ ਕੋਲੇ ਆਇਓ। ਬਸ ਗੱਲ ਖਤਮ ਆ। ਵਾਹਿਗੁਰੂ ਜੀ ਕਾ ਖਾਲਸਾ।
ਭੈਣੇ।
ਮਹਾਰਾਜ ਨੂੰ
ਪਹਿਲੇ
ਕੀ ਕਹਿਣਾ ਚਾਹੁੰਦੇ ਭਾਈ ਅੱਜ?
ਬਹੁਤ ਖੁਸ਼ੀ ਹੈ। ਅਸੀਂ ਥਾਣੇ 'ਚ ਵੀ ਗਏ, ਸਾਡੀ ਕਿਸੇ ਨੇ ਨਹੀਂ ਸੁਣੀ ਜੀ, ਨਾ ਸਾਡੀ ਕੋਈ ਥਾਣੇ 'ਚ ਸੁਣੀ।
ਆਂਢ ਗੁਆਂਢ ਆਉਂਦਾ ਸੀ ਘਰੇ?
ਇਹ ਤੇ ਕੋਈ ਨਹੀਂ ਆਉਂਦਾ ਜੀ।
ਅੱਛਾ।
ਕੋਈ ਨਹੀਂ ਆਉਂਦਾ, ਸਾਡੀ ਕਿਸੇ ਨੇ ਸੁਣੀ। ਡੀਐਸਪੀ ਦੇ ਲਹਿਰੇ ਵੀ ਗਏ, ਇਹ ਸਾਫ ਨੂੰ ਬਸ ਪੈਸੇ ਖਵਾਉਂਦੇ ਨੇ। ਇਹ ਗੱਲ ਖੁਦ ਵੀ ਕਹਿੰਦੇ ਨੇ ਵੀ ਅਸੀਂ ਗੱਡੀਆਂ ਵੰਡ ਦਿਆਂਗੇ, ਤੁਸੀਂ ਸਾਡਾ ਕੀ ਕਰ ਲਓਗੇ। ਮੈਨੂੰ ਤਾਂ ਇਨਸਾਫ ਆ ਜਥੇਬੰਦੀ ਨੇ, ਬੀਬੀਆਂ ਨੇ, ਭਾਈਆਂ ਨੇ, ਭੈਣਾਂ ਨੇ, ਸਾਰਿਆਂ ਨੇ ਰਲ ਮਿਲ ਕੇ ਦਵਾਇਆ ਜੀ।
ਧੰਨਵਾਦ।